ਮਹਿਲਾ ਡਾਕਟਰ ਨਾਲ ਬਲਾਚੌਰ ਦੇ ਸਰਕਾਰੀ ਹਸਪਤਾਲ ਵਿਖੇ ਗਲਤ ਵਿਵਹਾਰ ਕਰਨ ਤੇ ਇੱਕ ਆਰੋਪੀ ਨੂੰ ਸਿਟੀ ਥਾਣਾ ਬਲਾਚੌਰ ਪੁਲਿਸ ਨੇ ਕਾਬੂ ਕੀਤਾ, ਜਿਸ ਤਹਿਤ ਅੱਜ ਡੀਐਸਪੀ ਬਲਾਚੌਰ ਸ਼ਾਮ ਸੁੰਦਰ ਸ਼ਰਮਾ ਨੇ ਪ੍ਰੈਸ ਕਾਨਫਰੰਸ ਕੀਤੀ।
ਜਿਹੜਾ ਇਹ ਅਹ, ਹਸਪਤਾਲ ਦੇ ਵਿੱਚ ਇੱਕ ਅਹ, ਆਇਆ ਸੀਗਾ ਮਹਿਲਾ ਡਾਕਟਰ ਦੇ ਨਾਲ ਕੋਈ ਹੋਈ ਸੀ ਤੁਹਾਡੇ ਕੋਲ, ਇਹਦੇ ਬਾਰੇ ਕੀ ਹੋਈ ਅੱਗੇ ਕਾਰਵਾਈ?
ਇਹਦੇ ਵਿੱਚ ਪੱਚੀ ਨੌ ਆਪਣੇ ਪਿਛਲੇ ਮਹੀਨੇ ਇੱਕ ਕੰਪਲੇਂਟ ਆਈ ਸੀ, ਡਾਕਟਰ ਮਨਦੀਪ ਨੇ ਔਨ ਡਿਊਟੀ ਸੀਗੇ ਹਸਪੀਟਲ ਸਰਕਾਰੀ ਆਪਣਾ ਸਿਆਣੇ, ਉਹਨਾਂ ਨਾਲ ਕੋਈ ਐਡਿਕਟ ਹੈਗਾ, ਉਹਦਾ ਕਾਰਡ ਬਣਿਆ ਹੋਇਆ ਸੀ, ਉਹਦਾ ਉੱਥੇ ਦਵਾਈ ਲੈਣ ਗਿਆ, ਉਹਨੇ ਉਹਨਾਂ ਨਾਲ ਮਿਸਬਿਹੇਵ ਕੀਤਾ ਹੈ, ਜਿਹਦੇ ਉੱਤੇ ਐਸਐਚਓ ਸਾਹਿਬ ਨੇ ਆਪ ਜਾ ਕੇ ਉਹਦੀ ਆਪਣਾ ਜਿਹੜਾ ਰੋਕੂ ਕਾਰਵਾਈ ਅਮਲ 'ਚ ਲਿਆਂਦੀ ਸੀਗੀ। ਤੇ ਉਹ ਤੋਂ ਬਾਅਦ ਉਸ ਵਕਤ ਉਹਨਾਂ ਨੇ ਕੋਈ ਰਿਟਨ ਕੰਪਲੇਂਟ ਨਹੀਂ ਦਿੱਤੀ ਸੀਗੀ, ਫਿਰ ਵੀ ਅਸੀਂ ਰੋਕੂ ਕਾਰਵਾਈ ਅਮਲ 'ਚ ਲਿਆਤੀ ਸੀ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ। ਤੇ ਬਾਅਦ ਵਿੱਚੋਂ ਇਹਨਾਂ ਨੇ ਜਿਹੜੀ ਹੈਗੀ ਰਿਟਨ ਕੰਪਲੇਂਟ ਜਿਹੜੀ ਹੈਗੀ ਹੈ ਐਸਐਮਓ ਵੱਲੋਂ ਸਾਨੂੰ ਆਈ ਹੈ, ਜਿਹਦੇ ਉੱਤੇ ਅਸੀਂ ਜਿਹੜਾ ਹੈਗਾ ਹੈ ਵੱਖ-ਵੱਖ ਧਾਰਾਵਾਂ ਦੇ ਤਹਿਤ ਦੋਸ਼ੀ ਦੇ ਉੱਤੇ ਆਪਣਾ ਕੇਸ ਰਜਿਸਟਰ ਕਰਕੇ ਤੇ ਦੋਸ਼ੀ ਨੂੰ ਅੱਜ ਸਵੇਰੇ ਗ੍ਰਿਫਤਾਰ ਕਰ ਲਿਆ।
ਇਹ ਸਰ ਕਿਹੜੀਆਂ ਕਿਹੜੀਆਂ ਧਾਰਾਂ ਦੇ ਪਰਚਾ ਕੀਤਾ ਇਹਦੇ ਬਾਰੇ ਦੱਸੋਗੇ?
ਇਹ ਹੈਗੀਆਂ ਬੀਐਨਐਸ ਦੀਆਂ ਧਾਰਾਂ ਹੈਗੀਆਂ ਅਠੱਤਰ ਦੋ, ਉਣਾਸੀ, ਇੱਕ ਸੌ ਛੱਬੀ ਦੋ, ਇੱਕ ਸੌ ਬੱਤੀ, ਦੋ ਸੌ ਇਕੱਤੀ, ਤਿੰਨ ਪੰਜਾਹ ਤਿੰਨ ਬੀਐਨਐਸ ਦੀਆਂ ਧਾਰਾਂ ਨੇ ਤੇ ਡਾਕਟਰੀ ਦੇ ਨਾਲ ਸੰਬੰਧਿਤ ਜਿਹੜੀਆਂ ਅਲੱਗ-ਅਲੱਗ ਧਾਰਾਂ ਉਹਨਾਂ ਦੇ।
ਇਹ ਨਸ਼ਾ ਵੀ ਕਰਦਾ ਸੀਗਾ?
ਇਹ ਐਡਿਕਟ ਹੈਗਾ ਤਾਂ ਕਾਰਡ ਵੀ ਬਣਿਆ ਹੋਇਆ ਜੀ ਉੱਥੇ।
ਤੇ ਇਸ ਤੇ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਕੋਈ?
ਪਹਿਲਾਂ ਹਾਲੇ ਅਸੀਂ ਦੇਖ ਰਹੇ ਹਾਂ, ਤਫਤੀਸ਼ ਦੇ ਦੌਰਾਨ ਇਹ ਦੇਖ ਰਹੇ ਹਾਂ, ਇਨਵੈਸਟੀਗੇਸ਼ਨ ਦੇਖ ਰਹੇ ਹਾਂ, ਅੱਜ ਹੀ ਗ੍ਰਿਫਤਾਰ ਕਰਿਆ।